ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan GurmiterSingh। ਜਿਵੇਂ ਕੁਦਰਤੀ ਖੇਤੀ ਵਿੱਚ ਬਹੁਤ ਸਾਰੇ ਪੌਦੇ ਬੀਜ ਤੋਂ ਤਿਆਰ ਹੁੰਦੇ ਨੇ, ਸੋ ਇਸ ਤਰ੍ਹਾਂ ਇੱਕ ਇਹ ਜੰਗਲੀ ਕਿਸਮ ਦਾ ਨਿੰਬੂ ਹੈ। ਇਹਨੂੰ ਕੰਡੇ ਬਹੁਤ ਜ਼ਿਆਦਾ ਹੁੰਦੇ ਨੇ, ਲੋੜ ਤੋਂ ਹੀ ਵੱਧ ਕੰਡੇ ਨੇ, ਮਤਲਬ ਹੱਥ ਨਾਲ ਤੋੜ ਨਹੀਂ ਸਕਦੇ ਤੇ ਨਿੰਬੂ ਡਿੱਗਦੇ ਰਹਿੰਦੇ ਨੇ, ਬਾਅਦ 'ਚ ਚੱਕ ਲਈਦੇ ਨੇ, 5-7 ਦਿਨਾਂ ਬਾਅਦ ਇਕੱਠੇ ਹੋ ਜਾਂਦੇ ਨੇ। ਤੇ ਮਤਲਬ ਜਿਹੜੀ ਗੱਲ, ਜਦੋਂ ਨਿੰਬੂ ਕੋਈ ਖਰਾਬ ਫਟਿਆ ਹੋਇਆ ਗਿਰਦਾ ਤਾਂ ਇਸ ਤਰ੍ਹਾਂ ਨਿੰਬੂ ਦੀ ਪਨੀਰੀ ਵੀ ਉੱਗ ਆਉਂਦੀ ਆ। ਆਹ ਦੇਖੋ, ਇਹ ਜਿਹੜਾ ਨਿੰਬੂ ਦੀਆਂ ਕਈ ਥਾਂ ਪਨੀਰੀਆਂ ਉੱਗ ਆਉਂਦੀਆਂ ਨੇ। ਤੇ ਅਗਲੀ ਪੀੜ੍ਹੀ ਹੈ ਆਪਣੇ ਦੇਸੀ ਖੇਤੀ 'ਚ ਜਿੰਨੇ ਵੀ ਆਪਣੇ ਪੌਦੇ ਨੇ, ਜਿਵੇਂ ਆਹ ਨਿੰਬੂ ਹੋ ਗਏ, ਕਈ ਥਾਂ ਹੋਰ ਵੀ ਪਰੇ ਉੱਗੇ ਹੋਏ ਨੇ। ਸੋ ਇਸ ਤਰ੍ਹਾਂ ਇਹ ਕੁਦਰਤੀ ਖੇਤੀ 'ਚ ਆਪਣੀ ਪ੍ਰਜਾਤੀ ਆਪ ਵਧਾ ਸਕਦੇ ਨੇ। ਆਹ ਦੇਖੋ, ਇਸ ਤਰ੍ਹਾਂ ਇਹ ਅੱਗੇ ਕਈ ਥਾਂ ਖੜੇ ਹੁੰਦੇ ਨੇ। ਕੋ ਜਿਹੜਾ ਇਹ ਸੋਕੇ ਦਾ ਮੁਕਾਬਲਾ ਕਰਕੇ, ਆਹ ਦੇਖੋ ਆਹ ਖੜੀਆਂ। ਹੁਣ ਅਗਲੇ ਪੌਦੇ ਨੇ ਆਪਣੀ ਪਨੀਰੀ ਵੀ ਖੁਦ ਬੀਜ ਲਈ। ਸੋ ਇਸ ਤਰ੍ਹਾਂ ਉਹ ਖੜੇ ਨੇ, ਮਤਲਬ ਦੂਰ ਦੂਰ ਹੈ। ਤੇ ਆਪਾਂ ਇਹਨੂੰ ਅਗਲੇ ਸਾਲ ਜਦੋਂ ਇਹ ਗਿੱਠ ਗਿੱਠ ਦੇ ਹੋ ਜਾਣਗੇ, ਫਿਰ ਪੱਟ ਕੇ ਹੋਰ ਥਾਂ ਲਾ ਸਕਦੇ ਹਾਂ। ਪਰ ਇਹ ਕੰਡੇ ਵੱਧ ਹੋਣ ਕਰਕੇ ਤੋੜਨ ਦੀ ਸਮੱਸਿਆ, ਪਰ ਇਹਦਾ ਕੱਦ ਕਾਠ ਵੀ ਕਾਫੀ ਉੱਚਾ ਹੋ ਜਾਂਦਾ, ਸੋਕਾ ਵੀ ਵਧੀਆ ਝੱਲ ਜਾਂਦਾ। ਬਾਕੀ ਆਪਾਂ ਇਹਨੂੰ ਕੋਈ ਖੁਰਾਕ ਖਰੂਕ ਤਾਂ ਨਹੀਂ ਦਿੱਤੀ ਨਹੀਂ ਹੈਗੀ, ਜਿਵੇਂ ਖੜਾ ਜੰਗਲ 'ਚ ਉਸੇ ਤਰ੍ਹਾਂ ਖੜਾ। ਸੋ ਇਹਦਾ ਅਸਰ ਵੀ ਨਿੰਬੂ 'ਚ ਕਾਫੀ ਖੁਸ਼ਬੂ ਹੁੰਦੀ ਹੈ ਤੇ ਰਸ ਵੀ ਕਾਫੀ ਵਧੀਆ ਹੁੰਦਾ, ਮਤਲਬ ਕੁਦਰਤੀ ਹਿਸਾਬ ਨਾਲ ਚੱਲ ਰਿਹਾ। ਮਾੜੀ ਮੋਟੀ ਆ ਸਮੇਂ ਦੇ ਇੱਕ ਨੂੰ ਮਤਲਬ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।